Punjab ਦੇ ਵਿੱਚ ਦੁੱਧ ਦੇ ਸੈਂਪਲ ਫੇਲ ਪਾਏ ਗਏ ਨੇ। ਇਸ ਦੇ ਨਾਲ ਨਾਲ ਘਿਓ ਅਤੇ ਖੋਏ ਦੇ ਸੈਂਪਲਾਂ ਦੇ ਵਿੱਚ ਵੀ ਮਿਲਾਵਟ ਦੇਖੀ ਗਈ ਹੈ। Punjab ਦੇ ਵਿੱਚ ਇੱਕ ਡਰਾਉਣ ਵਾਲੀ ਖਬਰ ਆ ਰਹੀ ਹੈ ਕਿ ਲੋਕ ਜਿਹੜੇ ਕਿ ਪੈਸੇ ਖਰਚ ਕੇ ਦੁੱਧ ਪੀਂਦੇ ਨੇ, ਘਿਓ ਖਾਂਦੇ ਨੇ, ਖੋਇਆ ਖਰੀਦਦੇ ਨੇ, ਜੋ ਕਿ ਮਿਲਾਵਟੀ ਨਿਕਲਦਾ ਵੈ, ਜਿਸ ਦੇ ਵਿੱਚ ਕਿ ਥੋੜਾ ਬਹੁਤਾ ਨਹੀਂ, ਅ, ਸੈਂਪਲਾਂ ਦੇ ਵਿੱਚੋਂ ਲਗਭਗ ਇੱਕੀ ਫੀਸਦੀ ਸੈਂਪਲ ਹੈ ਜੋ ਫੇਲ ਪਾਏ ਗਏ ਨੇ, ਯਾਨੀ ਕਿ ਬਹੁਤੇ ਅਜਿਹੇ ਇਲਾਕੇ ਨੇ ਜਿਨ੍ਹਾਂ ਦੇ ਵਿੱਚ ਮਿਲਾਵਟ ਕੀਤੀ ਜਾ ਰਹੀ ਹੈ, ਖਾਣੇ ਦੇ ਵਿੱਚ ਲੋਕਾਂ ਨੂੰ ਧੋਖਾ ਦਿੱਤਾ ਜਾ ਰਿਹਾ ਹੈ। ਦੱਸੀ ਕਿ Punjab ਦੇ ਇਹ ਇੱਕੀ ਸੈਂਪਲ ਹੈ ਜੋ ਕਿ ਸਨ ਦੋ ਹਜ਼ਾਰ ਤੇਈ ਅਤੇ ਚੌਵੀ ਦੇ ਵਿੱਚ ਅ, ਲਿੱਤੇ ਗਏ ਸਨ। ਸੋ ਜਿਸ ਦੇ ਵਿੱਚੋਂ ਇੱਕੀ ਫੀਸਦੀ ਦੁੱਧ ਦੇ ਸੈਂਪਲ ਫੇਲ ਪਾਏ ਗਏ ਨੇ, ਤੇਰਾਂ ਫੀਸਦੀ ਘਿਓ ਦੇ ਸੈਂਪਲ ਫੇਲ ਪਾਏ ਗਏ ਨੇ, ਇਸ ਦੇ ਨਾਲ ਨਾਲ ਖੋਏ ਦੇ ਸੈਂਪਲ ਵੀ ਫੇਲ ਪਾਏ ਗਏ ਨੇ। ਯਾਨੀ ਕਿ Punjab ਦੇ ਵਿੱਚ ਇੱਕ ਚਿੰਤਾਜਨਕ ਮਾਮਲਾ ਸਾਹਮਣੇ ਆਂਦਾ ਵੈ, ਜਿਸ ਦੇ ਵਿੱਚ ਕਿ ਖਾਣ ਪੀਣ ਵਾਲੀਆਂ ਵਸਤੂਆਂ, ਜਿਨ੍ਹਾਂ ਨੂੰ ਅੱਜ ਦੇ ਇਸ ਸਮੇਂ ਦੇ ਵਿੱਚ ਕਿਹਾ ਜਾਂਦਾ ਵੈ ਕਿ ਤੰਦਰੁਸਤੀ ਬਣਾਈ ਜਾਂਦੀ ਹੈ, ਜਿਸ ਦੇ ਨਾਲ ਸਰੀਰ ਤਗੜਾ ਕੀਤਾ ਜਾਂਦਾ ਵੈ, ਉਸੇ ਚੀਜ਼ਾਂ ਦੇ ਵਿੱਚ ਜਦ ਮਿਲਾਵਟ ਮਿਲਦੀ ਹੈ ਤਾਂ ਲੋਕਾਂ ਨੂੰ ਚਿੰਤਾ ਜ਼ਰੂਰ ਹੁੰਦੀ ਵੈ। ਜਿਹੜਾ ਚੀਜ਼ਾਂ ਨੂੰ ਤਾਕਤਵਰ ਸਮਝ ਕੇ ਲੋਕ ਪੀ ਰਹੇ ਨੇ, ਉਹਨਾਂ ਦੇ ਵਿੱਚ ਮਿਲਾਵਟ ਕਰਕੇ ਜ਼ਹਿਰ ਘੋਲਿਆ ਜਾ ਰਿਹਾ ਹੈ। ਯਾਨੀ ਕਿ ਅ, ਲਗਭਗ ਵੱਖ-ਵੱਖ ਜੋ Punjab ਦੇ ਇਲਾਕਿਆਂ ਦੇ ਵਿੱਚੋਂ ਇਹ ਸੈਂਪਲਸ ਲਿੱਤੇ ਗਏ ਸਨ, ਜੋ ਸੈਂਪਲਸ ਹੈ ਗਲਤ ਪਾਏ ਜਾਂਦੇ ਨੇ, ਸੈਂਪਲਸ ਹੈ ਜਿਨ੍ਹਾਂ ਦੇ ਵਿੱਚ ਮਿਲਾਵਟ ਦਰਜ ਕੀਤੀ ਗਈ ਹੈ, ਮਿਲਾਵਟ ਮਿਲੀ ਹੈ, ਸੈਂਪਲ ਇਹ ਫੇਲ ਪਾਏ ਗਏ ਨੇ। ਦੁੱਧ ਦੇ ਸੈਂਪਲ ਵੀ ਫੇਲ ਹੋਏ ਨੇ ਅ, ਔਰ ਘਿਓ ਦੇ ਸੈਂਪਲ ਵੀ ਫੇਲ ਹੋਏ ਨੇ ਅਤੇ ਅ, ਜੋ ਵੱਖ-ਵੱਖ ਹੋਰ ਡਾਇਰੀ ਪ੍ਰੋਡਕਟਸ, ਖੋਏ ਦੇ ਸੈਂਪਲ ਵੀ ਫੇਲ ਹੋਏ ਨੇ। ਸੋ ਵੱਖ-ਵੱਖ ਸੈਂਪਲ ਹੈ ਜੋ ਫੇਲ ਪਾਏ ਗਏ ਨੇ। ਦੱਸੀਏ ਕਿ ਅ, ਜੋ ਇਹ ਸੈਂਪਲਸ ਹੈ ਕੋਈ ਦਸ, ਵੀਹ ਜਾਂ ਤੀਹ ਸੈਂਪਲਸ ਨਹੀਂ ਹੈ, ਲਗਭਗ ਹਜ਼ਾਰਾਂ ਦੇ ਵਿੱਚ ਸੈਂਪਲਸ ਲਿੱਤੇ ਜਾਂਦੇ ਨੇ, ਜਿਨ੍ਹਾਂ ਵਿੱਚੋਂ ਹਜ਼ਾਰਾਂ ਹੀ ਸੈਂਪਲ ਹੈ ਜੋ ਫੇਲ ਪਾਏ ਗਏ ਨੇ। ਸੋ ਵੱਖ-ਵੱਖ ਸੈਂਪਲ ਹੈ ਅ, ਜੋ ਵੱਡੀ ਗਿਣਤੀ ਦੇ ਵਿੱਚ, ਯਾਨੀ ਕਿ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਇਹ ਸੈਂਪਲਸ ਫੇਲ ਪਾਏ ਗਏ ਨੇ। ਅ, ਸੋ ਦੱਸ ਦਈਏ ਕਿ ਅ, ਜੋ ਘਿਓ ਹੈ, ਜੇਕਰ ਘਿਓ ਤੁਸੀਂ ਖਰੀਦਦੇ ਹੋ, ਦੇਸੀ ਘਿਓ Punjab ਦੇ ਹਰ ਘਰ ਦੇ ਹਰ ਰਸੋਈ ਦੀ ਇੱਕ ਪਹਿਲੀ ਜ਼ਰੂਰਤ ਹੈ, ਜਿਹਦੇ ਵਿੱਚ ਕੀ ਮਿਲਾਵਟ ਪਾਈ ਗਈ ਹੈ ਔਰ ਇਸ ਮਿਲਾਵਟ ਦੀ ਪਹਿਚਾਣ ਕਿਸ ਤਰ੍ਹਾਂ ਕਰਨੀ ਹੈ, ਇਸ ਬਾਰੇ ਵੀ ਤੁਹਾਨੂੰ ਸੌਖੇ ਤਰੀਕੇ ਦੇ ਨਾਲ ਦੱਸ ਦਿੰਦੇ ਹਾਂ। ਦੱਸਦੀਏ ਕਿ ਅ, ਜੋ ਮਿਲਾਵਟ ਦੀ ਪਹਿਚਾਣ ਤੁਸੀਂ ਘਰ ਦੇ ਵਿੱਚ ਹੀ ਕਰ ਸਕਦੇ ਹੋ ਔਰ ਕੁਝ ਹੀ ਦੇਰ ਦੇ ਵਿੱਚ ਕਰ ਸਕਦੇ ਹੋ, ਯਾਨੀ ਕਿ ਤੁਹਾਨੂੰ ਬਹੁਤਾ ਸਮਾਂ ਵੀ ਨਹੀਂ ਲੱਗੇਗਾ ਤੇ ਕੋਈ ਬਹੁਤੀਆਂ ਚੀਜ਼ਾਂ ਦੀ ਵੀ ਵਰਤੋਂ ਨਹੀਂ ਹੈ। ਸੋ ਦੇਸੀ ਘਿਓ ਦੀ ਪਹਿਚਾਣ ਬੇਹੱਦ ਆਸਾਨ ਹੈ। ਦੇਸੀ ਘਿਓ ਜੇਕਰ ਤੁਸੀਂ ਲੈ ਕੇ ਆਉਂਦੇ ਹੋ ਤਾਂ ਉਸ ਨੂੰ ਆਪਣੇ ਹਥੇਲੀ ਦੇ ਉੱਤੇ ਰੱਖੋ, ਜੇਕਰ ਥੋੜੀ ਦੇਰ ਦੇ ਵਿੱਚ ਉਹ ਪਿਘਲ ਜਾਂਦਾ ਵਾ ਤਾਂ ਦੇਸੀ ਘਿਓ ਅਸਲੀ ਹੋਵੇਗਾ। ਜੇਕਰ ਉਹ ਥੋੜੀ ਦੇਰ ਦੇ ਵਿੱਚ ਤੁਹਾਡੀ ਹਥੇਲੀ ਤੇ ਤੁਹਾਡੇ ਸਰੀਰ ਦੀ ਗਰਮੈਸ਼ ਦੇ ਨਾਲ ਨਹੀਂ ਪਿਘਲਦਾ ਤਾਂ ਉਹ ਘਿਓ ਨਕਲੀ ਹੋ ਸਕਦਾ ਹੈ। ਸੋ ਇਸੇ ਨਾਲ ਜੇਕਰ ਅਜਿਹਾ ਲੋਕ ਟੈਸਟ ਕਰਦੇ ਨੇ ਤਾਂ ਲੋਕ ਮਿਲਾਵਟ ਕਰਨ ਵਾਲੇ ਹੋਰ ਸਤਰਕ ਹੋ ਜਾਂਦੇ ਨੇ, ਉਹਨਾਂ ਨੂੰ ਆਈਡੀਆ ਮਿਲ ਜਾਂਦਾ ਵਾ ਹੋਰ ਮਿਲਾਵਟ ਕਰਨ ਦਾ, ਇਸ ਕਰਕੇ ਉਹ ਮਿਲਾਵਟ ਦੇ ਵਿੱਚ ਜੋ ਦੇਸੀ ਘਿਓ ਦੇ ਵਿੱਚ ਨਾਰੀਅਲ ਦਾ ਤੇਲ ਮਿਲਾ ਦਿੰਦੇ ਨੇ ਤਾਂ ਕਿ ਤਲੀ ਦੇ ਉੱਤੇ ਰੱਖਣ ਤਾਂ ਪਿਘਲ ਜਾਵੇ। ਸੋ ਇਸ ਦੀ ਪਹਿਚਾਣ ਵੀ ਘਰ ਦੇ ਵਿੱਚ ਹੀ ਬੜੇ ਸੌਖੇ ਤਰੀਕੇ ਦੇ ਨਾਲ ਕੀਤੀ ਜਾ ਸਕਦੀ ਹੈ। ਜੇਕਰ ਤੁਸੀਂ ਅ, ਦੇਸੀ ਘਿਓ ਨੂੰ ਇੱਕ ਕੱਚ ਦੇ ਗਲਾਸ ਦੇ ਵਿੱਚ ਕੱਢ ਕੇ ਉਸ ਨੂੰ ਪਿਘਲਣ ਤੱਕ ਬਾਹਰ ਰੱਖੋ ਅਤੇ ਜਦੋਂ ਇੱਕ ਵਾਰ ਪਿਘਲ ਜਾਵੇ, ਉਸ ਨੂੰ ਦੁਬਾਰਾ ਫ੍ਰੀਜ਼ਰ ਦੇ ਵਿੱਚ ਜਮਾ ਦਿੱਤਾ ਜਾਵੇ। ਜਦੋਂ ਤੁਸੀਂ ਦੇਖੋਗੇ, ਜੇਕਰ ਘਿਓ ਮਿਲਾਵਟੀ ਹੋਵੇਗਾ ਤਾਂ ਉਸ ਦੇ ਵਿੱਚ ਪਰਤਾਂ ਬਣ ਜਾਣਗੀਆਂ ਅਲੱਗ-ਅਲੱਗ। ਜੇਕਰ ਅਜਿਹਾ ਹੁੰਦਾ ਵੈ ਤਾਂ ਉਹ ਘਿਓ ਨਕਲੀ ਪਾਇਆ ਜਾਵੇਗਾ। ਸੋ ਪੰਜਾਬ ਦੇ ਵਿੱਚ ਵੱਖ-ਵੱਖ ਸੈਂਪਲ ਫੇਲ ਹੋਏ ਨੇ। ਅ, ਜੇਕਰ ਤੁਸੀਂ ਵੀ ਇਹਨਾਂ ਚੀਜ਼ਾਂ ਦੀ ਵਰਤੋਂ, ਵੈਸੇ ਤਾਂ ਅਕਸਰ ਪੰਜਾਬ ਦੇ ਹਰ ਘਰ ਦੇ ਵਿੱਚ ਇਹ ਚੀਜ਼ਾਂ ਨੇ ਕਿਚਨ ਦੀਆਂ, ਅ, ਜਿਸ ਦੀ ਵਰਤੋਂ ਹੈ ਹਰ ਘਰ ਦੇ ਵਿੱਚ ਕੀਤੀ ਜਾਂਦੀ ਹੈ। ਦੁੱਧ ਦੀ ਵਰਤੋਂ ਹਰ ਸਮੇਂ ਕੀਤੀ ਜਾਂਦੀ ਹੈ। ਸੋ ਦੁੱਧ ਜੇਕਰ ਤੁਸੀਂ ਲੈਣਾ ਹੈ ਤਾਂ ਅ, ਵਿਸ਼ਵਾਸ ਪਾਤਰ ਵਿਅਕਤੀ ਤੋਂ ਲਿੱਤਾ ਜਾਵੇ ਔਰ ਸੈਂਪਲ ਇੱਕ ਵਾਰ ਜ਼ਰੂਰ ਉਸਦੇ ਚੈੱਕ ਕਰਵਾ ਲਿੱਤੇ ਜਾਣ। ਇਸ ਦੇ ਨਾਲ ਨਾਲ ਦੇਸੀ ਘਿਓ ਦੀ ਜਾਂਚ ਹੈ ਤੁਸੀਂ ਆਪਣੇ ਘਰ ਦੇ ਵਿੱਚ ਹੀ ਕਰ ਸਕਦੇ ਹੋ। ਖੋਇਆ ਵੈ ਜੋ ਕਿ ਮਿਲਾਵਟੀ ਹੈ, ਅਕਸਰ ਤਿਉਹਾਰਾਂ ਦੇ ਦਿਨਾਂ ਦੇ ਵਿੱਚ ਨਕਲੀ ਖੋਏ ਦੇ ਮਾਮਲੇ ਸਾਹਮਣੇ ਆਉਂਦੇ ਨੇ। ਅ, ਸੋ ਖੋਇਆ ਵੀ ਤੁਸੀਂ ਵਿਸ਼ਵਾਸ ਪਾਤਰ ਦੁਕਾਨ ਤੋਂ ਜ਼ਰੂਰ ਖਰੀਦੋ ਤਾਂ ਕਿ ਤੁਸੀਂ ਇਸ ਜ਼ਹਿਰ ਨੂੰ ਆਪਣੀ ਥਾਲੀ ਤੱਕ ਖੁਦ ਨਾ ਖਰੀਦ ਕੇ ਲੈ ਕੇ ਆਓ। ਸੋ ਵਧੇਰੀ ਅਪਡੇਟ ਦੇ ਲਈ ਜੁੜੇ ਰਹੋ ਸਾਡੇ ਨਾਲ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਧੰਨਵਾਦ।